ਮਾਂਜੋਕ ਮੁਸ਼ਰਫ ਪਲੀਨ ਸ਼੍ਰੀ ਗੁਪਤ ਸਿੰਘ ਜੀ ਪੁਰਲਰ ਦੀਆਂ ਦਿਹਾਤਾਂ ਮੁਤਾਬਕ ਮਿਸ਼ਰਤ ਅੰਸਰ ਵੱਲੋਂ ਮਾਰੇ ਅੰਸਰ ਜਿਹੜੇ ਨੇ ਕਿਸੇ ਵੀ ਤਰੀਕੇ ਦੇ ਹੈਗੇ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ جاری ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਅਸਲ ਅਸਲ ਦਾ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਭੜੇ ਅੰਸਰ ਹੈਗੇ ਆ ਵਿਸ਼ੇਸ਼ ਉਹ ਐਂਟੀ ਕੇਸ ਦਾ ਕੰਮ ਕਰ ਰਹੇ ਹੁਣ ਜਾਂ ਮਿਕਤਾ ਕੰਮ ਕਰ ਰਹੇ ਹੁਣ ਮੈਂ ਦੱਸਣਾ ਚਾਹੁੰਦਾ ਸਾਡੇ ਸੀਏ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਹੈ ਟੋਟਲ ਪੰਜ ਦੋਸ਼ੀ ਉਹਨਾਂ ਨੇ ਫੜੇ ਨੇ ਔਰ ਪੰਜ ਦੋਸ਼ੀ ਗਫ्तार ਕੀਤੇ ਨੇ ਜਿਨ੍ਹਾਂ ਕੋਲੋਂ 2 30 ਬੋਰ ਤੇ ਪਿਸਤਲ ਮਿਲੇ ਨੇ ਇੱਕ ਅਮਨ ਉਰਫ ਵਿਸ਼ੂ ਹੈਗਾ ਉਸਕੋ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇੱਕ ਹੈਦਰ ਪੱਟੀ ਹੈਗਾ ਉਸਕੋ ਵੀ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇਸੇ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨ ਮਹਿਰਾਦ ਕੋ 100 ਗ੍ਰਾਮ ਹੀਰੋਇਨ ਮਿਲੀ ਹੈ ਔਰ 10000 ਡਰਗ ਮੰਨੀ ਮਿਲੀ ਹੈ ਇਸ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ ਉਹਦੇ ਕੋਲ ਵੀ 10000 ਡਰਗ ਮੰਨੀ ਮਿਲੀ ਹੈ ਔਰ ਇੱਕ ਰਾਜਵੀਰ ਚੱਡਾ ਹੈਗਾ ਇਹ ਦੋ ਰਾਉਂਡ ਮਿਲੇ ਨੇ ਇਹ ਸਾਰੇ ਹੀ ਖਜਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰਪੱਟੀ ਹੈਗਾ ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ ਪਹਿਲਾਂ ਚਾਰ ਤੋਸ਼ੀ ਗੁਫਤਾਰ ਕੀਤੇ ਕਿ ਉਸ ਤੋਂ ਬਾਅਦ ਫਰਦਰ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਹੈਦਰਪੱਟੀ ਜਿਹੜਾ ਹੈਗਾ ਇਹਦੇ ਕੋਲ ਵੀ ਇਹਦੇ ਪਿਸਟਲ ਘਰ ਦੇ ਵਿੱਚੋਂ ਹੀ ਨੇ ਲੁਕੋ ਕੇ ਰੱਖਿਆ ਸੀ ਉਹ ਰਿਕਵਰ ਕੀਤਾ ਹੈਗਾ ਬਹੁਤ ਵਧੀਆ ਅਚੀਵਮੈਂਟ ਹੈਗੀ ਆ ਔਰ ਇਹ ਜਿਹੜਾ ਹੈਗਾ ਕਿਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਜ ਵੀ ਕੋਈ ਕ੍ਰਾਈਮ ਹੋਣਾ ਸੀ ਉੱਤੇ ਵੀ ਨੱਥ ਪੈਗੀ ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA1 ਚਾਰਜ ਨੇ ਉਹਨਾਂ ਨੇ ਵੀ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਇੱਕ ਵਿਸ਼ਾਲ ਸਾਨੂੰ ਹੀਰਾ ਸਿੰਘ ਗੁਜਰਪੁਰੇ ਦਾ ਹੈਗਾ ਉਹਨਕੋ 30 ਬੋਰ ਦੇ ਦੋ ਪਿਸਟਲ ਹਾਸਲ ਕੀਤੇ ਨੇ ਰਿਕਵਰ ਕੀਤੇ ਨੇ ਜਿਹੜੇ ਕਿ ਬਹੁਤ ਹੀ ਸਫਿਸ਼ਟਿਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਦੇ ਪਹਿਲਾਂ ਐਨਡੀਪੀਐਸ ਦਾ ਮਕਦਮਾ ਵੀ ਦਰਜ ਹੈਗਾ 2021 ਵਿੱਚ ਔਰ ਵੀ 21 ਸਾਲ ਦੀ ਉਮਰ ਹੈਗੀ ਹੈ ਔਰ ਇਹ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ ਇਹ 20 ਤੋਂ 30 ਦੇ ਵਿੱਚ ਵਿਚ ਦਰਮਿਆਨ ਹੈਗੇ ਨੇ ਉਹ ਮੈਂ ਸਮਝਦਾ ਜਿਹੜੇ ਆਪਣਾ 4 ਪਿਸਟਲ ਰਿਕਵਰ ਹੋਏ ਨੇ ਬਾਕੀ ਹੋਰਨ ਰਿਕਵਰ ਹੋਈ ਹੈ ਸੀਏ 1 ਔਰ 3 ਵੱਲੋਂ ਤੇ ਬਹੁਤ ਵਧੀਆ ਅਚੀਵਮੈਂਟ ਹੈ ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ ਸਾਡੇ ਐਸਪੀ ਯਾਦਵਿੰਦਰ ਐਸਪੀ ਕ੍ਰਾਈਮ ਨੇ ਔਰ ਉਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਐਸਏ ਬਲਵਿੰਦਰ ਸਿੰਘ ਸੀਏ 3 ਇਨਚਾਰਜ ਔਰ ਅਮ ਰਿਸਪੈਕਟ ਅਮ ਮੋਲਕ ਸਿੰਘ ਇਹਨਾਂ ਦਾ ਜਿਹੜਾ ਸੀ ਇਨਚਾਰਜ 1 ਨੇ ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ ਇਨਸਪੈਕਟਰ ਮੋਲਕ ਟੀਮ ਨੇ ਬੀਤੇ ਦਿਨੇ ਵੀ ਇਹਨਾਂ ਨੇ 6 ਪਿਸਟਲ ਰਿਕਵਰ ਕਰਨ ਦਾ ਕੰਮ ਜੋਬੀ ਹਾਸਲ ਕੀਤੀ ਸੀ ਔਰ ਦੋਨੇ ਐ ਸੀਏ ਜਿਹੜੇ ਇਨਚਾਰਜ ਨੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਮੈਂ ਸਾਰਾ ਇਹਨਾਂ ਦੀ ਸ਼ਲਾਘਾ ਵੀ ਕਰਦਾ ਔਰ ਮੈਂ ਪੂਰੇ ਇਹਨਾਂ ਨੂੰ ਯਕੀਨ ਦਾ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ ਇਹਦੇ 4 ਪਿਸਟਲ ਵੀ ਇਹਨਾਂ ਕੋਲ ਮਿਲੇ ਨੇ ਫਰਦਰ ਇਹ ਕ੍ਰਾਈਮ ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ ਬਾਕੀ ਇਹ ਪਿਸਟਲ ਇਹਨਾਂ ਨੇ ਕਿੱਥੋਂ ਲਏ ਨੇ ਕਿੱਦਾਂ ਆਏ ਨੇ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋਰਲੀ ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ ਕਿਵੇਂ ਇਹ ਜਿਹੜਾ ਵੀ ਇਨਵੋਲਵ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਨਾਲ ਮੈਂ ਵੀ ਦੱਸਣਾ ਜਾਵਾਂਗਾ ਇਹ ਜੀ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ